ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੋਰਾਂਵਾਲੀ ਦੇ ਵਿੱਚ। ਮੋਰਾਂਵਾਲੀ ਪਿੰਡ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਆ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਚਾਰ ਜਾਨਵਰ ਵਿਕਾਊ ਆ। ਚਾਰੇ ਜਾਨਵਰ ਟੌਪ ਕਲਾਸ, ਚਾਰੇ ਜਾਨਵਰ ਐਂਡ ਆ ਮਿੱਤਰੋ। ਇੱਕ ਤੋਂ ਇੱਕ ਝੋਟੀ ਤੁਹਾਨੂੰ ਦਿਖਾਉਣੀ ਅੱਜ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਗੱਲਬਾਤ ਤੁਸੀਂ ਬਾਈ ਹੁਣਾਂ ਦੇ ਨਾਲ ਕਰ ਲਿਓ। ਆਓ ਮਿਲਦੇ ਹਾਂ ਆਪਾਂ ਵੀਰ ਦੇ ਨਾਲ, ਆਪਣੇ ਨਾਲ ਕੁਲਵੰਤ ਬਾਈ ਹੋਊਗਾ ਜਾਣਕਾਰੀ ਦੇ ਲਈ। ਕੁਲਵੰਤ ਵੀਰੇ ਸਤਿ ਸ਼੍ਰੀ ਅਕਾਲ ਬਾਈ। ਮੈਂ ਲਾਇਆ ਨਹੀਂ ਫਿਰ ਆਪਾਂ ਲਾ। ਕੁਲਵੰਤ ਵੀਰੇ ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ, ਠੀਕ ਹੈ ਜੀ। ਬਹੁਤ ਵਧੀਆ, ਠੀਕ ਹੈ ਸੈੱਟ ਹੈ ਜੀ।
ਚਲੋ ਸ਼ੁਕਰ ਆ। ਅੱਛਾ ਕੁਲਵੰਤ ਬਾਈ, ਅੱਜ ਜਾਨਵਰ ਟੌਪ ਖਿਲਾਰੀ ਬੈਠਾ ਸਾਰੇ ਹੈ, ਐ ਕੀ ਚੁਣਵੀਂ ਜਿਹੀ ਕਲੈਕਸ਼ਨ ਕੀਤੀ ਲੱਗਦੀ ਮੈਨੂੰ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ।
ਹੂੰ ਅੱਛਾ ਬਈ, ਆ ਪਹਿਲੇ ਨੰਬਰ ਤੇ ਜਿਹੜੀ ਨੀਲੀ ਦੀ ਝੋਟੀ ਆ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਇਹ ਜੀ ਪਹਿਲੇ ਸੂਏ ਗਿਆਰਾਂ ਕਿਲੋ ਦੁੱਧ ਦਿੱਤਾ ਨੇ ਜੀ।
ਪਹਿਲੇ ਸੂਏ ਗਿਆਰਾਂ ਕਿਲੋ ਦੁੱਧ ਦਿੱਤਾ, ਹੁਣ ਦੂਜਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ, ਦੂਜਾ ਸੂਆ ਸੂਣਾ ਜੀ।
ਕੁਲਵੰਤ ਵੀਰੇ ਕਿੰਨੇ ਦਿਨ ਪਏ ਆ ਹਜੇ ਇਹਦੇ?
ਇਹ ਹਫਤਾ ਲੈ ਜੂਗੀ ਇਹ ਜੀ।
ਹਫਤਾ ਲੈ ਜੂਗੀ। ਕਿੰਨਾ ਦੁੱਧ ਦੇ ਜੂਗੀ ਤੇਰੇ ਤਜਰਬੇ ਮੁਤਾਬਕ ਐਤਕੀ ਬਾਈ?
ਦੇ ਜੂਗੀ ਤੇਰਾਂ ਚੌਦਾਂ ਕਿਲੋ ਜੀ, ਤੇਰਾਂ ਚੌਦਾਂ ਕਿਲੋ ਦੇ ਜੂਗੀ ਆਰਾਮ ਨਾਲ।
ਹਾਂਜੀ ਦੇ ਜੂਗੀ, ਪਿਊਸ ਕਰ ਲੈ। ਅੱਛਾ ਦੂਜਾ ਸੂਆ ਸੂਣ ਤੇ ਦਿਨ ਹਜੇ ਲੈ ਜੂਗੀ ਪੰਜ ਸੱਤ ਹਨਾ।
ਹਾਂਜੀ, ਲੈ ਜੂਗੀ ਆਰਾਮ ਨਾਲ।
ਠੀਕ ਆ। ਅੱਛਾ ਵੀਰੇ ਕੀ ਰੇਟ ਰੱਖਾਂਗੇ ਆਪਾਂ ਇਹਦਾ?
ਇਹਦਾ ਰੇਟ ਇੱਕ ਪੈਂਤੀ ਜੀ,
ਇੱਕ ਪੈਂਤੀ ਦੇਣ ਲੈਣ ਵਾਲਾ ਜਿਸ ਨੂੰ ਦੱਸ ਦੇ। ਹਾਂ ਨਾ ਕਾਟੇ ਬਾਟੇ ਕਰਕੇ ਇੱਕ ਤੀਹ ਦੀ ਦੇ ਦਾਂਗੇ, ਮਾਨਤਾਨ ਹੋਰ ਕਰ ਦੇਂਗੇ।
ਇੱਕ ਤੀਹ ਦੇ ਦਾਂਗੇ ਜੀ। ਹਾਂਜੀ, ਹੋਰ ਕਰ ਦਾਂਗੇ।
ਠੀਕ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ ਦੂਜਾ ਸੂਆ ਸੂੰਦੀ ਆ ਕਰਮਾਂ ਵਾਲੀ। ਪਹਿਲੇ ਸੂਏ ਗਿਆਰਾਂ ਲੀਟਰ ਦੁੱਧ ਇਹਨੇ ਕੰਡੇ ਤੇ ਤੋਲਿਆ ਹੋਇਆ। ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ ਤੇ ਸ਼ਕੀਨੀ ਵਾਲੇ ਪੱਖ ਤੋਂ ਝੋਟੀ ਬਹੁਤ ਚੰਗੀ ਆ, ਲੇਵੇ ਵਾਲੇ ਪੱਖ ਤੋਂ ਬਹੁਤ ਚੰਗੀ ਆ, ਸੋਹਣੀ ਸੁਨੱਖੀ ਤੁਰਦੀ ਤਰਦੀ ਭਲਵਾਨਾਂ ਵਾਂਗੂ ਆ। ਹਜੇ ਦਿਨ ਲੈ ਜਾਣੇ ਆ ਇਹਨੇ ਕਰਮਾਂ ਵਾਲੀ ਨੇ ਮਿੱਤਰੋ, ਤੇ ਜਿਵੇਂ ਜਿਵੇਂ ਇਹਨੇ ਕਰਮਾਂ ਵਾਲੀ ਨੇ ਤਿਆਰ ਹੋਣਾ ਉਵੇਂ ਉਵੇਂ ਦੀ ਜੱਚਤ ਵਧਣੀ ਆ। ਤੇ ਕਹਿੰਦੇ ਹੁੰਦੇ ਨਾ ਅੱਜ ਦੇ ਸੂਆ ਜਿਹੜਾ ਪਸ਼ੂ ਆ ਗਰਮੀ ਗਰਮੀ ਐ ਨਜ਼ਾਰੇ ਬੱਧੀ ਜਾਣੇ ਆ। ਤੇ ਵਾਕਈ ਸਿਆਣੀ ਗੱਲ ਆ ਬਾਈ, ਕਿਉਂਕਿ ਗਰਮੀ ਸ਼ੁਰੂ ਹੋਣ ਲੱਗੀ ਆ ਤੇ ਇਹਨੇ ਬੱਚਾ ਦੇ ਦੇਣਾ ਉਦੋਂ ਨੂੰ ਐਨ ਉਧਰੋਂ ਪੂਰਾ ਜ਼ੋਰ ਸ਼ੋਰ ਪੈ ਜਾਣਾ ਗਰਮੀ ਨੂੰ, ਉਧਰੋਂ ਇਹਨੇ ਬੋਲੇ ਤੋਂ ਖਾਲੀ ਹੋ ਗਏ ਤੇ ਤੁਹਾਡੀ ਡੈਰੀ ਤੇ ਦੁੱਧ ਪਾਉਣ ਲੱਗ ਜਾਣਾ। ਸੱਜਰ ਝੋਟੀ ਪੂਰੀ ਟਿਕਾਣੇ ਦੀ, ਡੇਢ ਮਹੀਨਾ ਵਿਕਰੀ ਦੇ ਵਿੱਚ ਰਹਿਣ ਵਾਲੀ ਚੀਜ਼ ਆ। ਅੱਖਾਂ ਉੱਖਾਂ ਦੀ ਬੜੀ ਪਿਆਰੀ ਆ, ਸੁਨੱਖੀ ਬੜੀ ਆ ਝੋਟੀ ਮਿੱਤਰੋ, ਜਿੰਨੀ ਹੈਗੀ ਡਾਢੀ ਚੰਗੀ ਆ। ਆਹ ਦੋ ਨੰਬਰ ਵਾਲੀ ਆ ਜਿਹੜੀ ਬਾਈ, ਇਹ ਕੁਲਵੰਤ ਵੀਰੇ ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਆ।
ਹਾਂਜੀ, ਇਹਦੇ ਲੈ ਜੂਗੀ ਹਫਤਾ ਜੀ।
ਇਹਦੇ ਕਿੰਨੇ ਦਿਨ ਪਏ ਵੀਰੇ? ਇਹ ਵੀ ਲੈ ਜੂ ਹਫਤਾ।
ਹਾਂਜੀ,
ਅੱਛਾ ਇਹਦਾ ਰੇਟ ਵੀ ਵੀਰੇ?
ਇਹਦਾ ਇੱਕ ਪੈਂਤੀ ਜੀ।
ਇਹਦਾ ਵੀ ਇੱਕ ਦੇਣ ਲੈਣ ਵਾਲਾ ਘਾਟੇ ਬਾਟੇ ਕਰਕੇ ਇੱਕ ਤੀਹ ਦੀ।
ਦੇ ਦਾਂ ਇੱਕ ਤੀਹ ਦੀ ਜੀ।
ਜੇ ਕੋਈ ਜੋੜਾ ਲੈਣ ਵਾਲਾ ਹੋਇਆ ਹੋ ਜੂ ਮਾਨਤਨ ਖੁੱਲਾ।
ਹਾਂਜੀ ਹਾਂਜੀ, ਫੁੱਲ ਮਾਨਤਨ ਕਰ ਦਾਂਗੇ ਥੋੜ੍ਹਾ ਜਿਹਾ।
ਠੀਕ ਹੈ, ਕੱਢੀ ਬਾਹਰੋਂ ਬਾਈ ਤੋਰੀ ਇਹਨੂੰ ਵੀ। ਲੈ ਵੀ ਮਿੱਤਰੋ ਦੂਜਾ ਸੂਆ ਹੀ ਇਹ ਆ ਕਰਮਾਂ ਵਾਲੀ। ਦੁੱਧ ਕਿੰਨਾ ਦੱਸਿਆ ਸੀ ਮਾਲਕਾਂ ਨੇ?
ਦੁੱਧ ਬਾਰਾਂ ਕਿਲੋ ਜੀ।
ਠੀਕ ਆ ਬਾਈ, ਓਕੇ। ਲੈ ਵੀ ਮਿੱਤਰੋ ਲੇਵੇ ਲੂਵੇ ਲੋ, ਇਹ ਵੀ ਪੂਰੀ ਖਬਰਦਾਰ ਝੋਟੀ ਆ। ਤੁਸੀਂ ਤੁਰਦੀ ਤਰਦੀ ਵੇਖਿਓ, ਭਲਵਾਨਾਂ ਵਾਂਗੂ ਤੁਰੂਗੀ ਕਰਮਾਂ ਵਾਲੀ ਇਹ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਤੁਸੀਂ ਆ ਕੇ ਕੋਲੇ ਵੀ ਵੇਖੀ ਤੁਹਾਨੂੰ ਪਸੰਦ ਆਊਗੀ। ਹੂੰ ਦੇਖੋ ਕਿਰਾਂ ਦੀ ਮਿੱਤਰੋ, ਹਰ ਪੱਖ ਤੋਂ ਜਿਹੜੀ ਝੋਟੀ ਪੂਰੀ ਚੰਗੀ ਆ। ਹੂੰ ਧੱਕ ਗਿਆ ਨੂੰ ਲੈ ਗਈ ਥੋੜੀ ਜਿਹੀ ਹਨਾ ਬਾਈ।
ਹੂੰ, ਹਾਂ ਬਾਈ।
ਹੂੰ ਬਾਕੀ ਝੋਟੀ ਦਾ ਕੋਈ ਟਿਕਾਣਾ, ਪੁੜਾ ਪੜਾ ਵੇ ਕਿੱਡਾ ਚੰਗਾ ਪਿੱਠ ਪੁੜਾ, ਚੌੜੀ ਚਾੜੀ ਕਿੱਡੀ ਪਿੱਛੋਂ ਝੋਟੀ।
ਹੂੰ
ਹੂੰ ਲੈ ਮਿੱਤਰੋ ਕਹਿੰਦੇ ਹੁੰਦੇ ਆ ਪਿੰਸੇ ਦੀ ਭਾਰੀ ਝੋਟੀ ਆ ਜਿਹੜੀ, ਉਹ ਕਰਮਾਂ ਵਾਲੀ, ਉਹ ਦੁੱਧੋਂ ਖਰੀ ਖਰੀ ਹੁੰਦੀ ਆ। ਹੂੰ ਕਿਹੜਾ ਥੱਲੋਂ ਥੱਲੋਂ ਵੀ ਓਕੇ ਦੀ ਰਿਪੋਰਟ ਪਈ ਆ ਹਰ ਪੱਖ ਤੋਂ, ਹੱਥ ਨਹੀਂ ਧਰਾਉਂਦੀ। ਬਹੁਤ ਸੋਹਣੀ ਤਿਆਰੀ ਦੇ ਵਿੱਚ ਜਿਹੜਾ ਕਰਮ ਵਾਲੀ ਨੇ ਬਹੁਤ ਸੋਹਣੀ ਨਿਖਰਨਾ ਵੀ ਇਹਨੇ, ਤੇ ਨਿਖਰੀ ਹੁਣ ਵੀ ਬਹੁਤ ਸੋਹਣੀ ਹੋਈ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਇਹਦਾ ਵੀ ਰੇਟ ਇੱਕ ਪੈਂਤੀ ਇੱਕ ਤੀਹ ਦੀ ਦੇਣੀ ਆ। ਤਿੰਨ ਨੰਬਰ ਤੇ ਜਿਹੜੀ ਝੋਟੀ ਬਾਈ,
ਇਹ ਡੇਢ ਮਹੀਨੇ ਸੂਈ ਹੈ ਜੀ।
ਡੇਢ ਮਹੀਨੇ ਸੀ, ਬੱਚਾ ਇਹਦਾ ਬਾਈ ਮਰ ਗਿਆ, ਠੀਕ ਆ।
ਬੱਚਾ ਮਰਿਆ ਜੀ। ਹਾਂਜੀ।
ਮਿਲਦੀ ਕਿਵੇਂ ਆ ਬਾਈ?
ਮਿਲਦੀ ਪਹਾੜੇ ਤੇ ਜੀ।
ਪਹਾੜੀ ਤੇ ਖੁਸ਼ ਹੋ ਕੇ ਬਾਈ?
ਖੁਸ਼ ਹੋ ਗਏ ਜੀ, ਖੁਸ਼ ਹੋ ਗਏ ਜੀ।
ਠੀਕ ਆ, ਠੀਕ ਆ ਬਾਈ, ਓਕੇ। ਤੇ ਦੁੱਧ ਕੱਡੇ ਵਾਲਾ ਹੈ, ਠੀਕ।
ਦੁੱਧ ਹੈਗਾ ਨੌ ਕਿਲੋ ਜੀ। ਹਾਂਜੀ।
ਇਹਦਾ ਰੇਟ ਬਾਈ ਦੇਣ ਲੈਣ ਵਾਲਾ ਕਾਟੇ ਵਾਟੇ ਕਰ ਦਈਏ, ਕਿੰਨੇ ਦੀ ਕਰ ਦਈਏ?
ਇਹਦਾ ਰੇਟ ਪਝੱਤਰ ਹਜ਼ਾਰ ਜੀ। ਹਾਂਜੀ। ਕਰ ਦੇ ਜੀ। ਦੇ ਦਾਂਗੇ ਬਹੱਤਰ ਦੀ ਜੀ।
ਠੀਕ ਆ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਇਹਨੂੰ?
ਸੂਈ ਨੂੰ ਡੇਢ ਮਹੀਨਾ ਹੋ ਗਿਆ ਪੂਰਾ ਜੀ।
ਡੇਢ ਮਹੀਨੇ ਪਰ, ਠੀਕ ਹੈ। ਲਿਆਈ ਵੀਰੇ। ਦੁੱਧ ਨੌ ਕਿਲੋ ਆ, ਡੇਢ ਮਹੀਨਾ ਸੂਈ ਨੂੰ ਹੋ ਗਿਆ। ਐਨ ਠੰਡੀ ਸੀਲ ਪਹਾੜੇ ਤੇ ਆਉਂਦੀ ਆ ਮਿੱਤਰੋ। ਬੱਚਾ ਚਲਾਣੇ ਪਾ ਗਿਆ, ਤੇ ਚਲਾਣੇ ਪਾਏ ਦਾ ਮਤਲਬ ਇਹ ਹੁੰਦਾ ਵੀ ਮਿੱਤਰੋ ਵੀ ਆਪਦਾ ਉਹ ਜਿੰਨੇ ਕੁ ਉਹਨੂੰ ਹਾਜ਼ਰੀ, ਜਿੰਨੇ ਕੁ ਉਹਨੂੰ ਪਰਮਾਤਮਾ ਨੇ ਪੂੰਜੀ ਬਖਸ਼ੀ ਸੀ ਸਵਾਸਾਂ ਦੀ, ਉਹ ਪੂਰੀ ਕਰ ਗਿਆ ਆਪਦੀ। ਆਹ ਝੋਟੀ ਆ ਮਿੱਤਰੋ, ਇਹ ਵੀ ਜਿੰਨੇ ਘੱਟ ਪੈਸੇ ਲਾਉਣੇ ਆ ਬਹੱਤਰ ਹਜ਼ਾਰ ਦੇ ਵਿੱਚ ਮਿਲ ਜੂਗੀ। ਡੇਢ ਮਹੀਨੇ ਦੀ ਸੂਈ, ਸੂਆ ਸੂਆ ਦੁੱਧ ਪੀਆ ਜੇ, ਟਿਕਾ ਕੇ ਚੈੱਕ ਪਾਸ ਕਰਿਆ ਜੇ, ਤੇ ਜਿੰਨੇ ਦੀ ਤੁਸੀਂ ਇੱਥੋਂ ਖਰੀਦੋਗੇ ਉਨੇ ਕੁ ਦੀ ਇਹ ਤੋਕੜ ਗੱਭਣ ਹੋ ਕੇ ਫਿਰ ਵਿਕ ਜਾਣੀ ਆ। ਇਹ ਦੁੱਧ ਵਾਲੇ ਭਰਾਵਾਂ ਦੇ ਲਈ ਆ ਜਿਹੜੇ ਦੁੱਧ ਦਾ ਕੰਮ ਕਰਦੇ ਆ। ਦੁੱਧ ਕਾਮਯਾਬੀ ਦੁੱਧ ਤੇ ਆਪਣੀ ਉਦੋਂ ਆ ਜਦੋਂ ਆਪਾਂ ਪਸ਼ੂ ਜਿੰਨੇ ਕੁ ਦਾ ਆਪਾਂ ਲਿਆ ਹੁੰਦਾ ਆਪਣਾ ਨੇੜੇ ਤੇੜੇ ਵੱਜਦਾ ਹੋਵੇ, ਪਰ ਉਹ ਪਸ਼ੂ ਦੇ ਵਿੱਚ ਕਾਮਯਾਬੀ ਨਹੀਂ ਹੁੰਦੀ। ਆ ਬਾਈ ਚਾਰ ਨੰਬਰ ਤੇ ਜਿਹੜੀ ਝੋਟੀ ਆ ਜੀ, ਇਹਦੀ ਕੁਲਵੰਤ ਵੀਰੇ ਕੀ ਡਿਟੇਲ ਆ ਬਾਈ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ। ਕਿੰਨੇ ਦਿਨ ਲੈ ਵੀਰੇ ਹਜੇ ਇਹਦੇ?
ਹਾਂਜੀ, ਪਹਿਲਾਂ ਇਹਨੇ ਦਸ ਕਿਲੋ ਦੁੱਧ ਦਿੱਤਾ ਜੀ।
ਹਾਂਜੀ, ਠੀਕ ਆ ਵੀਰੇ।
ਦਸ ਗਿਆਰਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ ਜੀ।
ਤੇ ਕਿੰਨੇ ਦਿਨ ਲੈ ਜੂਗੀ ਹਜੇ?
ਇਹ ਦਿਨ ਲੈ ਜਾਣੇ ਪੰਜ ਛੇ ਦਿਨ ਜੀ।
ਲੈ ਜੂਗੀ ਹਜੇ, ਹਨਾ?
ਹਾਂਜੀ, ਆਰਾਮ ਨਾਲ ਜੀ।
ਠੀਕ ਆ। ਅੱਛਾ, ਇਹਨੇ ਦੁੱਧ ਕਿੰਨਾ ਕੁ ਦਿੱਤਾ ਹੋਇਆ ਵੀਰੇ?
ਇਹਨੇ ਦਸ ਗਿਆਰਾਂ ਕਿਲੋ ਦੁੱਧ ਦਿੱਤਾ ਜੀ।
ਠੀਕ ਆ। ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਇੱਕ ਦਸ ਜੀ।
ਦੇਣ ਲੈਣ ਵਾਲਾ ਘਾਟੇ ਬਾਟੇ?
ਲੱਖ ਦੀ ਦੇ ਦਾਂਗੇ ਜੀ।
ਠੀਕ ਹੈ। ਲਿਆਈ ਬਾਹਰ ਨੂੰ ਕੱਢੀ ਵੀਰੇ। ਲੈ ਵੀ ਮਿੱਤਰੋ, ਆਹ ਭਾ ਤੇ ਆਹ ਚੀਜ਼ ਤੁਸੀਂ ਲੇਵਾ ਵੇਖਿਓ ਜੇ ਝੋਟੀ ਦਾ ਪੂਰਾ ਟਿਕਾਣੇ ਦਾ, ਤੁਸੀਂ ਆਪ ਵੇਖਣਾ ਵੀ ਆ ਕੇ ਵਾਕਿਆ ਹੀ ਬਾਈ ਸਾਬੇ ਨੇ ਸਹੀ ਗੱਲ ਕਹੀ ਆ।
ਹਟੇ।
ਤੁਸੀਂ ਆਪ ਵੇਖਿਓ ਕਿਨਾਂ ਦੀ ਰੋਕੇ ਦੀ ਰਿਪੋਰਟ ਆ ਹਰ ਪੱਖ ਤੋਂ। ਹੂੰ ਲੈ ਵੀ ਵੇਖੋ ਕਿਵੇਂ ਤੁਰਦੀ ਨਾ, ਲੇਵਾ ਲੂਵਾ ਬੜਾ ਚੰਗਾ, ਡਾਢੀ ਚੰਗੀ ਆ। ਚਲੋ ਵੀਰੇ ਇੱਥੇ ਹੀ ਬਣਦੀ ਬਾਰੀ ਬਈ, ਕੋਈ ਗੱਲ ਇੱਥੇ ਖਿਲਾਰ ਕੇ ਲੇਵਾ ਵਿਖਾ ਦਿੰਦੇ ਹੁੰਦਾ, ਉਧਰ ਹਨੇਰਾ ਜਿਹਾ ਆਉਂਦਾ ਅੰਦਰ। ਖੜਾ ਰਹੀ ਕੋਲੇ ਵੀਰੇ ਮਾੜਾ ਜਿਹਾ। ਹਾਂ, ਐ ਨੂੰ ਕਰਦੀ ਪਿੱਛੋਂ। ਲੈ ਮਿੱਤਰੋ, ਤੁਸੀਂ ਆਪ ਵੀ ਦੇਖਿਓ ਕਰਮ ਵਾਲੀ ਓਕੇ ਦੀ ਰਿਪੋਰਟ ਹਰ ਪੱਖ ਤੋਂ। ਹੂੰ ਹੂੰ ਦੇਖੋ ਕਿਹਦਾ ਨਹੀਂ ਮਿੱਤਰੋ। ਹੂੰ ਪਾ ਮੈਂ ਗੈਬ ਗੂਬ ਵਿਖਾ ਦੇ ਪੁੱਤ। ਹਾਂ, ਆ ਵੇਖੋ ਲੇਵਾ। ਠੀਕ ਆ ਬਾਈ, ਓਕੇ। ਹੂੰ ਇਹ ਇੱਕ ਲੱਖ ਦਸ ਹਜ਼ਾਰ ਦੀ ਦੇ ਦਿਆਂਗੇ ਵੀਰੇ, ਤੇ ਪੂਰੇ ਲੱਖ ਦਾ ਸੌਦਾ ਤੈਅ ਕਰ ਦਿਆਂਗੇ, ਹਨਾ?
ਕੋਈ ਨੀ, ਕੋਈ ਨੀ, ਕੋਈ ਨੀ। ਹਾਂਜੀ ਹਾਂਜੀ।
ਠੀਕ ਆ। ਨੰਬਰ ਕਿੰਨਾ ਬਾਈ ਆਪਣਾ ਜੀ?
ਉਨਾਸੀ ਸੱਤ ਸੈਂਤੀ ਜੀ, ਦਸ ਛੇ ਚੁਰਾਨਵੇਂ ਜੀ।
ਇੱਕ ਵਾਰੀ ਹੋਰ ਬੋਲੀਏ ਜੀ।
ਉਨਾਸੀ ਸੱਤ ਸੈਂਤੀ ਜੀ, ਦਸ ਛੇ ਚੁਰਾਨਵੇਂ ਜੀ।
ਠੀਕ ਆ ਬਾਈ। ਇਹ ਵੀਰੇ ਹੁਣਾਂ ਦੇ ਕੋਲੇ ਬਾਈ ਚਾਰ ਜਾਨਵਰ ਆ ਜਿਹੜੇ ਘਰੇ ਰੱਖੇ ਆ, ਉਹ ਸੌਰੀ ਵੇਚਣੇ ਲਾਏ ਆ ਜਿਹੜੇ, ਤੇ ਜਿੰਨਾ ਜਾਨਵਰ ਤੁਹਾਨੂੰ ਜਚੂਗਾ ਤੁਸੀਂ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ, ਗੱਲਬਾਤ ਕਰ ਲਿਓ। ਪਿੰਡ ਹੈਗਾ ਵਾ ਮੋਰਾਂ ਵਾਲੀ ਤੇ ਜ਼ਿਲ੍ਹਾ ਹੈਗਾ ਵਾ ਫਰੀਦਕੋਟ। ਵਧੇਰੇ ਜਾਣਕਾਰੀ ਲਈ ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲੋਂ ਵੱਧਦੇ ਆ, ਧੰਨਵਾਦ।